ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਲ ਪਾਉਣਾ ਦੱਸਾਂਗੇ ਵੀ ਬੈਲਟ ਦੀ ਜੜਾਈ ਕਿਵੇਂ ਕਰਨੀ ਹੈ ਜਾਂ ਸਲਵਾਰ ਦੀਆਂ ਸਾਰੀਆਂ ਕਾਟਾਂ ਬਾਰੇ, ਸਲਵਾਰ ਵਿੱਚ ਢਾਲ ਪਾਉਣਾ ਕਿਸ ਤਰ੍ਹਾਂ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ, ਵੀਡੀਓ ਬਣਾਵਾਂਗੇ ਜੀ। ਇਹ ਤੁਹਾਡੀ ਡਿਮਾਂਡ ਤੇ ਆਪਾਂ ਵੀਡੀਓ ਬਣਾ ਰਹੇ ਹਾਂਗੇ। ਤੇ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਹੋਈ ਜੀ ਬਲ ਪਾਉਣ ਦੀ, ਪਰ ਕਿਸੇ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਸਾਨੂੰ ਬਲ ਪਾਉਣਾ ਦੱਸੋ ਵੀ ਬੈਲਟ ਆਪਾਂ ਕਿਵੇਂ ਜੜਨੀ ਹੈ। ਸਾਰੇ ਤਰ੍ਹਾਂ ਦੀ ਆਪਾਂ ਤੁਹਾਨੂੰ ਬੈਲਟ ਦੀ ਜੜਾਈ ਦੱਸਾਂਗੇ। ਕਿਸੇ ਵੀ ਨਾਪ ਦੇ ਬੈਲਟ ਦੀ ਬਣਾ ਸਕਦੇ ਹਾਂ ਆਪਾਂ ਤੇ ਬਲ ਪਾ ਸਕਦੇ ਹਾਂ, ਵੀ ਕਿੰਨਾ ਆਪਾਂ ਵੱਧ ਘੱਟ ਰੱਖਣਾ, ਉਹਦੇ ਬਾਰੇ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦਿੱਤੀ ਹੋਈ ਹੈ ਜੀ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਇੱਕ ਗੱਲ ਹੋਰ ਜੀ, ਜਿਵੇਂ ਤੁਹਾਡੇ ਕਮੈਂਟ ਆਉਂਦੇ ਨੇ ਵੀ ਸਾਨੂੰ ਆਹ ਨਾਪ ਦਾ ਕਮੀਜ਼ ਦੀ ਕਟਿੰਗ ਜਾਂ ਸਟਿਚਿੰਗ ਦੱਸੋ, ਆਪਾਂ ਤੁਹਾਡੇ ਹਰ ਇੱਕ ਕਮੈਂਟ ਪੜ੍ਹਦੀ ਹੁੰਦੀ ਹਾਂ, ਜਿਵੇਂ ਉਹਦੇ ਹਿਸਾਬ ਨਾਲ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ, ਪਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਤੁਸੀਂ ਵੇਟ ਕਰ ਲਿਆ ਕਰੋ। ਤੇ ਜਦੋਂ ਵੀ ਆਪਾਂ ਨੂੰ ਟਾਈਮ ਲੱਗਿਆ ਤੁਹਾਡੇ ਮੈਸੇਜ ਦੇ ਰਿਪਲਾਈ ਆਪਾਂ ਜ਼ਰੂਰ ਦੇਵਾਂਗੇ ਤੇ ਨਾਲੇ ਉਸ ਹਿਸਾਬ ਨਾਲ ਆਪਾਂ ਵੀਡੀਓ ਜ਼ਰੂਰ ਬਣਾ ਕੇ ਦੇਵਾਂਗੇ। ਕਰਦੇ ਹਾਂ ਜੀ ਵੀਡੀਓ ਸ਼ੁਰੂ ਹੁਣ। ਆਪਾਂ ਸਲਵਾਰ ਦੀ ਜੜਾਈ ਕਰ ਲਈ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਆਪਾਂ ਪੌਂਚਿਆਂ 'ਚ ਢਾਲ ਪਾਉਣੇ ਹੁੰਦੇ ਆ ਤੇ ਉਹ ਕਿਸ ਤਰ੍ਹਾਂ ਪਾਉਣੀ ਹੈ। ਆ ਦੇਖੋ, ਆ ਆਪਣਾ ਪੌਂਚਿਆਂ ਦਾ ਕੱਪੜਾ ਸੈਂਟਰ, ਸਲਵਾਰ ਤੇ ਕਢਾਈ ਹੈਗੀ। ਆ ਦੇਖੋ ਜੀ, ਠੀਕ ਹੈ। ਤੇ ਇਹਨੂੰ ਤੁਸੀਂ ਕੀ ਕਰਨਾ, ਜੇ ਤਾਂ ਕਟਿੰਗ ਵੇਲੇ ਹੀ ਤੁਸੀਂ ਕਾਟ ਪਾਉਣੀ ਹੈ ਤਾਂ ਵੀ ਠੀਕ ਹੈ ਜੀ, ਨਹੀਂ ਤੁਸੀਂ ਇਸ ਤਰ੍ਹਾਂ ਇਹਨੂੰ ਐਂ ਫੋਲਡ ਕਰ ਲੈਣਾ। ਇੱਥੋਂ ਤੁਸੀਂ ਆਹ ਜਿਹੜਾ ਬੰਦ ਪਾਸਾ ਗਾ, ਆ ਦੇਖੋ, ਮੈਂ ਬਿਲਕੁਲ ਕੈਮਰੇ ਕੋਲ ਦਿਖਾਉਣੀ, ਇੱਥੋਂ ਜਿਹੜਾ ਬੰਦ ਪਾਸਾ ਇੱਥੇ 1 ਇੰਚ ਤੇ ਨਿਸ਼ਾਨ ਲਾ ਲੈਣਾ। ਜੇ ਤੁਸੀਂ ਜ਼ਿਆਦਾ ਹੀ ਚੱਕਵੀਂ ਦੀ ਸਲਵਾਰ ਪਾਉਣੀ ਹੈ ਕਿ ਮੂਹਰੋਂ ਬਾਹਲੀ ਸਿੱਧੀ ਜਿਹੀ ਹੋ ਜਾਏ, ਸਟੇਟ ਹੋ ਜਾਏ, ਤਾਂ ਤੁਸੀਂ 1.5 ਇੰਚ ਤੇ ਨਿਸ਼ਾਨ ਲਾ ਲੈਣਾ। ਇੱਥੇ 1 ਇੰਚ ਤੇ ਨਿਸ਼ਾਨ ਲਗਾ ਕੇ ਜੀ ਇੰਚੀ ਟੇਪ ਨੂੰ ਰੱਖ ਕੇ ਇੱਥੋਂ ਐਂ ਇਸ ਲੋਟ ਨੂੰ ਮਿਲਾ ਲੈਣਾ। ਮੈਂ ਖੁਦ ਹੀ ਵੀਡੀਓ ਬਣਾ ਰਹੀ ਹਾਂ ਜੀ, ਥੋੜ੍ਹਾ ਜਿਹਾ ਸਪੋਰਟ ਕਰਿਓ ਤੇ ਇਸ ਤਰ੍ਹਾਂ ਹੀ ਤੁਹਾਨੂੰ ਸਮਝਾਉਣਾ ਪਊਗਾ। ਇੱਥੋਂ ਤੁਸੀਂ ਜੀ ਇੱਧਰੋਂ ਸਿਲਾਈ ਵਾਲੇ ਪਾਸੇ ਤੋਂ ਬਿਲਕੁਲ ਕਾਰਨਰ ਤੋਂ ਇੰਚੀ ਟੇਪ ਰੱਖ ਕੇ ਇੱਧਰੋਂ 1 ਇੰਚ ਤੇ ਨਿਸ਼ਾਨ ਲਗਾ ਕੇ ਇਹਨੂੰ ਇਸ ਤਰ੍ਹਾਂ ਟੇਪਰ ਮਿਲਾ ਲੈਣਾ ਤੇ ਕਟਿੰਗ ਕਰ ਲੈਣੀ। ਇਹ ਦੋਨੇ ਪੱਲੇ ਬਰਾਬਰ ਰੱਖ ਕੇ ਤੁਸੀਂ ਇਸ ਤਰ੍ਹਾਂ ਇਹਦੀ ਕਾਟ ਪਾ ਸਕਦੇ ਹੋਗੇ, ਠੀਕ ਹੈ। ਤੇ ਫਿਰ ਇਹਦਾ ਸੈਂਟਰ ਹੋ ਜਾਂਦਾ ਜੀ। ਤੇ ਬਲ ਪਾਉਣ ਲੱਗੇ ਵੀ ਜਦੋਂ ਆਪਾਂ ਬਲ ਪਾਉਂਦੇ ਆ, ਵੈਸੇ ਤਾਂ ਤੁਸੀਂ 3 ਇੰਚ ਤੇ ਨਿਸ਼ਾਨ ਲਗਾ ਲਿਆ ਕਰੋ ਸੈਂਟਰ ਚੋਂ, ਜਿੱਥੋਂ ਆਪਾਂ ਬਲ ਪਾਉਣਾ ਸ਼ੁਰੂ ਕਰਦੇ ਹਾਂ ਆਸਣ ਵਾਲੀ ਸਿਲਾਈ ਤੋਂ, ਉੱਥੋਂ ਤੁਸੀਂ 1 ਜਾਂ 1.25 ਇੰਚ ਤੇ ਨਿਸ਼ਾਨ ਲਗਾ ਕੇ ਉਹ ਰੱਖ ਸਕਦੇ ਹੋਗੇ। ਤੇ ਹੁਣ ਆਪਾਂ ਬਲ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ। ਆ ਦੇਖੋ, ਆਹ ਆਪਣਾ ਨਿਸ਼ਾਨ ਲੱਗਿਆ ਹੋਇਆ 1 ਇੰਚ ਤੇ, ਤੇ ਹੁਣ ਆਪਾਂ ਇਹਦੀ ਕਟਿੰਗ ਕਰਨੀ ਹੈਗੀ। ਆ ਦੇਖੋ ਜੀ, ਜਿਹੜਾ ਬੰਦ ਪਾਸਾ ਤੁਸੀਂ ਇਧਰੋਂ ਡਾਊਨ ਕਰਨਾ, ਇਸ ਤਰ੍ਹਾਂ ਤੁਸੀਂ ਡਾਊਨ ਕਰ ਲੈਣਾ। ਵਲ ਪਾਉਣ ਲੱਗੇ ਜੀ ਵੈਸੇ ਤਾਂ ਤੁਸੀਂ ਸੈਂਟਰ ਚੋਂ 1 ਇੰਚ ਜਾਂ 1.5 ਇੰਚ ਰੱਖ ਕੇ ਆਸਣ ਵਾਲੀ ਸੀਨ ਕੋਲੋਂ ਵਲ ਪਾਉਣੇ ਸ਼ੁਰੂ ਕਰ ਸਕਦੇ ਹੋ। ਜੇ ਤੁਹਾਨੂੰ ਫਿਰ ਵੀ ਲੱਗਦਾ ਵੀ ਵਲ ਪਾਉਣੇ ਔਖੇ ਲੱਗਦੇ ਨੇ, ਤਾਂ ਤੁਸੀਂ 3-3 ਇੰਚ ਤੇ ਨਿਸ਼ਾਨ ਲਗਾ ਲਿਓ ਤੇ ਬੈਲਟ ਦਾ ਮਾਰਜਨ ਛੱਡ ਕੇ 3-3 ਇੰਚ ਤੇ ਨਿਸ਼ਾਨ ਲਗਾ ਕੇ ਬਰਾਬਰ ਵਲ ਆਉਣਗੇ। ਤੇ ਪਹਿਲਾਂ ਬੈਲਟ 'ਚ ਵੀ ਆਪਾਂ ਤੁਹਾਨੂੰ ਢਾਲ ਪਾਉਣੀ ਦੱਸਾਂਗੇ। ਇਹ ਸ਼ੇਪ ਹੋ ਗਈ ਤੇ ਆਹ ਵਾਲਾ ਜਿਹੜਾ ਸੈਂਟਰ ਵਾਲਾ ਵਲ ਪਾਉਣਾ ਜੀ, ਤੁਸੀਂ ਦੇਖੋ ਜਿੱਥੇ ਆਪਣੀ ਸਲਵਾਰ ਦੀ ਕਰੀਜ ਬਣਦੀ ਹੁੰਦੀ ਹੈ ਮੂਹਰੀ ਕੋਲੋਂ, ਇਹ ਵਲ ਵੱਡਾ ਛੋਟਾ ਹੋ ਜੂ ਤਾਂ ਵੀ ਕੁਛ ਨਹੀਂ ਜੀ, ਪਰ ਤੁਸੀਂ ਇਹ ਵਲ ਸੈਂਟਰ 'ਚ ਹੀ ਪਾਉਣਾ, ਕਿਉਂਕਿ ਇਹਦੇ ਨਾਲ ਕਰੀਜ ਬਣਦੀ ਹੁੰਦੀ ਆ ਤੇ ਆਪਾਂ ਜਦੋਂ ਪ੍ਰੈਸ ਕਰਨੀ ਆ ਸਲਵਾਰ ਵਧੀਆ ਲੱਗਦੀ ਆ। ਆਹ ਦੋ ਵਲ ਜੀ ਆਪਾਂ ਬੈਕ ਵਾਲੇ ਪਾ ਲਏ ਨੇ, ਜਿਹੜੇ ਬੈਕ ਤੇ ਵਲ ਪਾਉਣੇ ਆ। ਹੁਣ ਤੁਸੀਂ ਆਹ ਜਿਹੜੀ ਆਸਣ ਵਾਲੀ ਸੀਣ ਆ ਸੈਂਟਰ ਚੋਂ ਫੜ ਕੇ ਇਸ ਤਰ੍ਹਾਂ ਜਿੰਨੀ ਆਪਣੀ ਬੈਲਟ ਹੋਊਗੀ, ਦੇਖ ਲਓ ਤੁਹਾਡੀ 20 ਇੰਚ ਬੈਲਟ ਆ, 22 ਇੰਚ ਆ, 21 ਇੰਚ ਆ, ਜਿੰਨੀ ਵੀ ਬੈਲਟ ਆ ਤੁਹਾਡੇ ਕੋਲੇ, ਓਨਾ ਤੁਸੀਂ ਇੱਥੋਂ ਅੱਧ ਕਰ ਲੈਣਾ। ਜੇ ਤੁਹਾਡੇ ਕੋਲੇ 20 ਇੰਚ ਬੈਲਟ ਆ ਜੀ, ਤਾਂ ਤੁਸੀਂ 10-10 ਇੰਚ ਛੱਡ ਲੈਣਾ। 10 ਇੰਚ ਆ ਡਬਲ ਪੱਲਾ ਹੋ ਗਿਆ ਆਪਣਾ, ਇੱਕ ਉਧਰੋਂ ਇੱਕ ਉਧਰੋਂ, 10-10 ਇੰਚ ਛੱਡ ਕੇ ਉਸ ਤੋਂ 2 ਇੰਚ ਵੱਧ ਹੋਰ ਛੱਡਣਾ ਜੀ ਤੁਸੀਂ। ਜਿੰਨੀ ਬੈਲਟ ਆ ਉਹਦਾ ਹਾਫ ਕਰਕੇ ਉਸ ਤੋਂ 2 ਇੰਚ ਵੱਧ ਛੱਡ ਕੇ ਤੁਸੀਂ ਨਿਸ਼ਾਨ ਲਾ ਲੈਣਾ, ਚਾਹੇ ਟੱਕ ਲਾ ਲਿਓ। ਬਾਕੀ ਜਿੰਨਾ ਵੀ ਕੱਪੜਾ ਹੋਊ ਆਪਣੇ ਕੋਲੇ, ਉਹਦੇ ਵਿੱਚ ਤੁਸੀਂ ਸਾਰੇ ਵਿੱਚ ਵਲ ਪਾ ਲੈਣੇ ਨੇ। ਇਹ ਗੱਲ ਨੋਟ ਰੱਖਿਓ ਜੀ, ਧਿਆਨ ਰੱਖਿਓ ਵੀ ਜਿੰਨੀ ਆਪਣੇ ਕੋਲੇ ਬੈਲਟ ਆ ਉਹਦਾ ਅੱਧ ਕਰਕੇ ਨਿਸ਼ਾਨ ਲਾ ਲੈਣਾ, ਉਸ ਤੋਂ 2 ਇੰਚ ਵੱਧ ਛੱਡ ਕੇ ਬਾਕੀ ਕੱਪੜੇ ਵਿੱਚ ਸਾਰੇ 'ਚ ਵਲ ਪਾਉਣੇ ਆ ਜੀ। ਤੁਸੀਂ 3 ਇੰਚ ਤੇ ਵੀ ਵਲ ਪਾ ਸਕਦੇ ਹੋ, 2.5 ਤੇ ਵੀ ਪਾ ਸਕਦੇ ਹੋ, ਫਿਰ ਇੱਕੋ ਜਿਹੇ ਵਲ ਪੈਣਗੇ। ਨਿਸ਼ਾਨ ਲਗਾ ਕੇ ਹੁਣ ਆਪਾਂ ਵਲ ਪਾ ਲਈਏ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜਿਹੜਾ 2 ਇੰਚ ਵੱਧ ਆਪਾਂ ਕਾਹਦੇ ਲਈ ਛੱਡਦੇ ਹੁੰਦੇ ਆਗੇ। ਵਲ ਪਾਉਂਦੇ ਆ, ਨਾਲੇ ਵਲ ਪਾਉਂਦੇ ਹੋਏ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਆਪਾਂ ਹੁਣ ਇੰਨਾ ਗੈਪ ਛੱਡ ਕੇ ਵਲ ਪਾਉਣ ਲੱਗ ਗਏ। ਆ ਦੇਖੋ ਤੁਸੀਂ ਇਸ ਤਰ੍ਹਾਂ ਕੱਪੜਾ ਚੱਕ ਕੇ ਐਂ ਬਰਾਬਰ ਰੱਖ ਲੈਣਾ। ਜੇ ਤੁਹਾਨੂੰ ਆ ਵੀ ਜੀ ਵਲਾਂ ਦਾ ਫਰਕ ਵੀ ਕਈ ਵਾਰ ਵਲ 'ਚ ਫਰਕ ਰਹਿ ਜਾਂਦਾ, ਦੇਖੋ ਇੱਕੋ ਜਿਹਾ ਗੈਪ ਨਹੀਂ ਰਹਿੰਦਾ, ਵੀ ਆਪਣਾ ਵਲਾਂ 'ਚ ਇੱਕੋ ਜਿਹਾ ਗੈਪ ਕਿਉਂ ਨਹੀਂ ਰਹਿੰਦਾ, ਉਹਦੇ ਲਈ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਤੁਸੀਂ ਆਹ ਦੇਖੋ, ਆ ਜਦੋਂ ਤੁਸੀਂ ਘੁਮਾਉਂਦੇ ਹੋ ਨਾ ਸੂਈ ਦਾ ਦੇਖ ਲਿਆ ਕਰੋ ਵੀ ਕਿੰਨੇ ਵਾਰ ਸੂਈ ਆਪਣੀ, ਕਿੰਨੇ ਟਾਂਕੇ ਆਪਾਂ ਭਰੇ ਨੇ, ਟਾਂਕੇ ਗਿਣ ਲਿਆ ਕਰੋ, ਫਿਰ ਬਰਾਬਰ ਵਲ ਪੈ ਜਾਣਗੇ। ਆਹ ਦੇਖੋ, ਹੁਣ ਮੈਂ ਇਸ ਤਰ੍ਹਾਂ ਵਲ ਚੱਕ ਕੇ ਪਾ ਰਹੀ ਹਾਂ। ਠੀਕ ਹੈ ਜੀ, ਤੇ ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ ਵੀ ਕਿੰਨੇ ਇੰਚ ਤੇ ਵਲ ਪਾਉਣੀ ਆ ਮੈਂ। ਆਹ ਦੇਖੋ, ਸੂਈ ਕੋਲੋਂ ਮਿਣ ਕੇ, ਆਹ ਦੇਖੋ, ਮੈਂ ਇੱਥੋਂ ਕੱਪੜਾ ਚੱਕ ਰਹੀ ਹਾਂ ਨਾ, ਇੱਥੋਂ 3 ਇੰਚ ਹੋ ਗਿਆ ਜੀ। ਠੀਕ ਹੈ, ਇੱਥੋਂ 3 ਇੰਚ ਹੋ ਗਿਆ, 3 ਇੰਚ ਤੇ ਮੈਂ ਵਲ ਪਾ ਰਹੀ ਹਾਂ। ਤੁਸੀਂ ਦੇਖਿਓ ਧਿਆਨ ਨਾਲ, ਮੈਂ ਇੱਥੋਂ ਹੀ ਕੱਪੜਾ ਚੱਕ ਕੇ ਆਪਾਂ ਵਲ ਪਾਉਣੇ ਨੇ।
ਆ ਦੇਖੋ, ਹੁਣ ਜਿਹੜੀ ਆਪਣੀ ਕਾਟ ਆ ਗਈ, ਆ ਆ ਗਈ ਜੀ ਕਾਟ ਆਪਣੀ, ਸੈਂਟਰ ਆ ਗਿਆ, ਠੀਕ ਹੈ। ਤੇ ਆਪਾਂ ਇਹਦਾ ਚਾਕ ਨਾਲ ਨਿਸ਼ਾਨ ਲਾ ਲੈਂਦੇ ਆ। ਆ ਸੈਂਟਰ ਹੋ ਗਿਆ ਜੀ ਇਹਦਾ। ਆ ਦੇਖੋ, ਮੈਂ ਹੁਣ ਥੋੜਾ ਜਿਹਾ ਘਟਾਤਾ ਨਾ। ਆ ਦੇਖੋ, ਸੈਂਟਰ ਚੋਂ ਵਲ ਪਾਉਣਾ ਕਿਉਂਕਿ ਆਪਾਂ ਕਰੀਜ ਬਣਾਉਣ ਲਈ। ਕੋਈ ਗੱਲ ਨਹੀਂ, ਇੱਕ ਵਲ ਆਪਣਾ ਵੱਡਾ ਛੋਟਾ ਹੋ ਜਾਊਗਾ, ਕੋਈ ਚੱਕਰ ਨਹੀਂ ਜੀ। ਫੇਰ ਆਪਾਂ ਉਸੇ ਤਰ੍ਹਾਂ ਵਲ ਪਾਉਣਾ। ਜੇ ਆਪਣੇ ਕੋਲੇ ਘੇਰ ਕੱਪੜਾ ਵੱਧ ਹੋਊਗਾ, ਘੇਰ ਵੱਧ ਹੋਊ ਤਾਂ ਵਲ ਆਪਣੇ ਵੱਧ ਪੈ ਜਾਣਗੇ, ਨਹੀਂ ਘੱਟ ਪੈ ਜਾਣਗੇ। ਘੇਰ ਦੇ ਹਿਸਾਬ ਨਾਲ ਵਲ ਪਾ ਸਕਦੇ ਹੋ ਤੁਸੀਂ। ਲਓ ਜੀ, ਹੁਣ ਆਪਾਂ ਇੱਕ ਸਾਈਡ ਦੇ ਵਲ ਪਾ ਲਏ ਨੇ। ਆ ਦੇਖੋ, ਇੱਕੋ ਜਿਹੇ ਵਲ ਪਏ ਨੇ ਤੇ ਹੁਣ ਆਪਾਂ ਦੂਜੀ ਸਾਈਡ ਦੇ ਵਲ ਪਾ ਕੇ ਦਿਖਾਉਂਦੇ ਆ ਤੁਹਾਨੂੰ। ਹੁਣ ਆਪਾਂ ਬੈਲਟ ਬਣਾਉਂਦੇ ਆ। ਆ ਦੇਖੋ, ਜਿੰਨੀ ਕਟਿੰਗ ਆਪਾਂ ਪੈਰ ਪੈਰ ਦਾ ਮਾਰਜਨ ਦੇ ਕੇ ਸਿਲਾਈ ਲਗਾ ਲੈਣੀ ਆ। ਨਾਲੇ ਆਪਾਂ ਤੁਹਾਨੂੰ ਇਹਦੀ ਚਿੜੀ ਬਣਾਉਣਾ ਦੱਸਾਂਗੇ, ਨਾਲੇ ਢਾਲ ਪਾਉਣਾ। ਜਿਹੜਾ ਆਪਾਂ ਨੇਫਾ ਫੋਲਡ ਕਰਨਾ ਜੀ, ਉਹਦੇ ਵਾਸਤੇ ਤੁਸੀਂ ਕੀ ਕਰਨਾ, ਆ ਦੇਖੋ, 1.5 ਇੰਚ ਉੱਪਰੋਂ ਕੱਪੜਾ ਛੱਡ ਕੇ ਨਾ ਜਦੋਂ ਰਹਿ ਜਾਂਦਾ ਆਪਣਾ ਸਿਲਾਈ ਲਾਉਣ ਲੱਗਿਆ, ਇੱਧਰ ਨੂੰ ਇਸ ਤਰ੍ਹਾਂ ਤੁਸੀਂ ਇਹਨੂੰ ਐਂ ਘੁਮਾ ਲੈਣਾ ਖੁੰਝੇ, ਇੱਥੋਂ ਤੁਸੀਂ ਕੱਪੜੇ ਨੂੰ ਸਿੱਧਾ ਕਰ ਦੇਣਾ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੀ ਚਿੜੀ ਕਿਸ ਤਰ੍ਹਾਂ ਬਣਦੀ ਹੈ। ਜਿਹੜਾ ਆਪਾਂ ਨੇਫਾ ਫੋਲਡ ਕਰਨਾ, ਆ ਦੇਖੋ, ਇਸ ਤਰ੍ਹਾਂ ਆਪਾਂ ਘੁਮਾ ਕੇ ਇਹਨੂੰ ਉਲਟਾ ਕੇ ਇਸ ਤਰ੍ਹਾਂ ਸਿੱਧੀ ਨਿਸ਼ਾਨੀ ਲਾ ਲਈ ਸੀ ਤੇ ਇਹਨੂੰ ਲਓ ਜੀ, ਇਸ ਤਰ੍ਹਾਂ ਕਰ ਲੈਣਾ ਤੁਸੀਂ। ਆ ਦੇਖੋ, ਇਸ ਤਰ੍ਹਾਂ ਆ ਗਿਆ ਇਹ। ਇਹਨੂੰ ਇੱਥੋਂ ਇੱਥੋਂ ਐਂ ਸਿਲਾਈ ਲਗਾ ਕੇ, ਇਧਰੋਂ ਇਸ ਤਰ੍ਹਾਂ ਸਿਲਾਈ ਲਗਾ ਕੇ ਇਧਰ ਨੂੰ ਕੱਢ ਦੇਣੀ, ਠੀਕ ਹੈ ਜੀ। ਇਸ ਤਰ੍ਹਾਂ ਸਿਲਾਈ ਲਗਾ ਕੇ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਫੜ ਕੇ, ਲਓ ਜੀ, ਇਸ ਤਰ੍ਹਾਂ ਨੇਫਾ ਫੋਲਡ ਕਰ ਦੇਖੋ, ਠੀਕ ਹੈ। ਤੁਹਾਡੇ ਸਾਹਮਣੇ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਲਗਾਵਾਂਗੇ।
ਆ ਲਓ ਜੀ, ਆਹ ਆਪਾਂ ਘੁਮਾ ਲਿਆ ਇਹਨੂੰ ਇਸ ਤਰ੍ਹਾਂ। ਇੱਥੋਂ ਰੱਖ ਕੇ ਆਪਾਂ ਸਿਲਾਈ। ਹੁਣ ਜਿਹੜਾ ਕਈ ਵਾਰ ਨੇਫੇ 'ਚ ਵਲ ਪੈ ਜਾਂਦਾ, ਉਹ ਤੁਹਾਨੂੰ ਦੱਸਦੇ ਆਪਾਂ ਕਿਉਂ ਪੈਂਦਾਗਾ। ਆ ਦੇਖੋ, ਤੁਸੀਂ ਕੀ ਕਰਦੇ ਹੋ, ਇੱਥੋਂ ਐਂ ਫੜ ਕੇ ਇਸੇ ਨੂੰ ਹੀ ਖਿੱਚੀ ਜਾਂਦੇ ਹੋ ਜੀ। ਤੁਸੀਂ ਇੱਦਾਂ ਬਰਾਬਰ ਨਹੀਂ ਰੱਖਦੇ ਹੈਗੇ, ਐਂ ਬਰਾਬਰ ਰੱਖ ਕੇ ਤੁਸੀਂ ਜੇ ਤੁਹਾਡਾ ਵਲ ਪੈਂਦਾ ਲੱਗੇ ਤਾਂ ਤੁਸੀਂ ਆਹ ਉੱਪਰਲਾ ਪਾਸਾ ਥੋੜਾ ਜਿਹਾ ਖਿੱਚ ਲਿਆ ਕਰੋ। ਜੇ ਤੁਸੀਂ ਇੱਕ ਸਾਈਡ ਨੂੰ ਹੀ ਖਿੱਚੀ ਜਾਓਗੇ ਫਿਰ ਵਲ ਪਊਗਾ। ਇਸ ਤਰ੍ਹਾਂ ਹਲਕੇ ਹੱਥ ਨਾਲ ਇਹਨੂੰ ਫੋਲਡ ਕਰਦੇ ਹੋਏ ਇਸ ਤਰ੍ਹਾਂ ਐਂ ਕਰਕੇ ਆ ਦੇਖੋ, ਜਿਹੜੀ ਆ ਹੁਣ ਆਪਣੀ ਸਿਲਾਈ ਆ ਨਾ, ਆ ਸੀਣ ਕੋਲੇ ਕਰਕੇ ਦਿਖਾਉਂਗਾ। ਆ ਦੇਖੋ ਜੀ, ਆ ਬਰਾਬਰ ਆਈ। ਜਦੋਂ ਵਲ ਪੈ ਜਾਂਦਾ ਫਿਰ ਇਹ ਵੱਧ ਘੱਟ ਹੋ ਜਾਂਦਾ। ਲਓ, ਬੈਲਟ ਬਣਾ ਲਈਏ। ਬੈਲਟ ਆਪਾਂ ਹੁਣ ਢਾਲ ਪਾਉਣੀ ਦੱਸਾਂਗੇ, ਨਾਲੇ ਬੈਲਟ ਦੀ ਚੌੜਾਈ ਕਰਕੇ ਦਿਖਾਉਂਦੇ ਆ ਤੁਹਾਨੂੰ। ਆ ਦੇਖੋ, ਆਪਾਂ ਨੇਫਾ ਫੋਲਡ ਕਰ ਲਿਆ। ਆ ਪਿਛਲੀ ਸੀਣ ਆ ਗਈ ਜੀ, ਆਹ ਨੇਫਾ ਫੋਲਡ ਕੀਤਾ ਆਪਾਂ। ਹੁਣ ਤੁਹਾਨੂੰ ਦੱਸਦੇ ਆ ਵੀ ਜੇ ਆਪਾਂ ਜ਼ਿਆਦਾ ਹੀ ਸਲਵਾਰ, ਕਈਆਂ ਦਾ ਪੇਟ ਜ਼ਿਆਦਾ ਹੁੰਦਾ, ਥੱਲੇ ਨੂੰ ਖਿਸਕਣ ਲੱਗ ਜਾਂਦੀ ਹੈਗੀ, ਉਹਦੇ ਲਈ ਆਪਾਂ ਢਾਲ ਕਿਵੇਂ ਪਾ ਸਕਦੇ ਹਾਂ ਬੈਲਟ ਤੇ। ਆਹ ਚੀਜ਼ ਨੂੰ ਜੀ ਆਪਣੇ ਸੈਂਟਰ ਕਰਿਆ ਹੋਇਆ ਨਾ ਦੋਨੇ ਸਲਾਈਆਂ ਦਾ, ਤਾਂ ਤੁਸੀਂ ਇੱਥੇ ਵੀ ਨਿਸ਼ਾਨ ਲਾ ਲੈਣਾ। ਆਹ ਸੈਂਟਰ ਹੋ ਗਿਆ। ਇੱਥੋਂ ਤੁਸੀਂ 1 ਇੰਚ ਜਾਂ 0.75 ਇੰਚ ਲਾ ਲਓ, ਨਿਸ਼ਾਨ ਲਗਾ ਲੈਣਾ। ਜਿਹੜਾ ਆਹ ਸਾਈਡ ਤੋਂ ਹੁੰਦਾ ਆਪਣਾ ਬਰਾਬਰ ਆਉਂਦਾ, ਇਹਦੇ ਨਾਲ ਮਿਲਾ ਕੇ ਫਰੰਟ ਵਾਲੇ ਪੱਲੇ ਤੇ ਪਾਉਣੀ ਹੈ ਜੀ ਆਹ ਵਾਲੀ ਕਾਟ। ਤੁਸੀਂ ਇਸ ਤਰ੍ਹਾਂ ਇਹਨੂੰ ਕਟਿੰਗ ਕਰ ਦੇਣਾ ਫਰੰਟ ਵਾਲੇ ਪੱਲੇ ਨੂੰ ਇਧਰੋਂ ਇੱਥੋਂ ਤੁਸੀਂ। ਲਓ ਜੀ, ਆ ਦੇਖੋ, ਇੱਥੋਂ ਆਪਣੀ ਬੈਲਟ ਚੱਕੀ ਜਾਊ, ਇੱਥੇ ਸਾਈਡਾਂ ਤੋਂ ਆਪਣੀ ਬਰਾਬਰ ਰਹਿ ਜੂ। ਇਹਨੂੰ ਇੱਥੋਂ ਮਿਲਾ ਦੇ। ਠੀਕ ਹੈ ਜੀ। ਇਹ ਤੁਸੀਂ ਬੈਲਟ 'ਚ ਪਾ ਲਓ। ਇਹ ਬੈਲਟ ਬਣਾ ਕੇ ਤੁਸੀਂ ਫੇਰ ਹੀ ਕਾਟ ਪਾਇਓ, ਕਈ ਵਾਰ ਭੁਲੇਖਾ ਲੱਗ ਜਾਂਦਾ ਹੁੰਦਾ, ਬੈਕ ਪੱਲੇ ਤੇ ਕਾਟ ਪੈ ਜਾਂਦੀ ਹੈਗੀ। ਇਹ ਬੈਲਟ ਬਣਾ ਕੇ ਫਰੰਟ ਵਾਲੇ ਪੱਲੇ ਤੇ ਤੁਸੀਂ ਕਾਟ ਪਾਉਣਾ। ਜੇ ਤੁਹਾਡਾ ਪੇਟ ਜ਼ਿਆਦੇ ਆ ਇਸ ਕਰਕੇ, ਤਾਂ ਤੁਸੀਂ ਆਹ ਵਾਲੀ ਕਾਟ ਪਾ ਸਕਦੇ। ਠੀਕ ਹੈ ਜੀ।
ਆ ਦੇਖੋ, ਆਪਾਂ ਵਲ ਪਾ ਲਏ ਨੇ। ਆ ਜਿਹੜਾ ਆਪਾਂ ਸਾਈਡ ਤੇ 2-2 ਇੰਚ ਦਾ ਮਾਰਜਨ ਛੱਡਿਆ ਸੀ, ਉਹ ਇਸ ਕਰਕੇ ਛੱਡਿਆ ਸੀ ਕਿਉਂਕਿ ਆਪਣੇ ਵਲ ਅੰਦਰ ਨੂੰ ਰਹਿਣ। ਠੀਕ ਹੈ ਜੀ, ਹਜੇ ਆਪਾਂ ਇਹਨਾਂ ਦੇ ਪ੍ਰੈਸ ਪ੍ਰੂਸ ਕਰਨੀ ਹੈ, ਤਾਂ ਕਰਕੇ ਥੋੜੀ ਜਿਹੀ ਇਸ ਤਰ੍ਹਾਂ ਲੱਗਦਾਗਾ। ਮੈਂ ਬੈਲਟ ਦੀ ਜੜਾਈ ਵੀ ਕਰਨੀ ਹੈਗੀ। ਤੇ ਆਪਾਂ ਇਹ 1.5 ਇੰਚ ਵੀ ਰੱਖ ਸਕਦੇ ਹਾਂ ਜੀ, 2 ਇੰਚ ਵੀ ਰੱਖ ਸਕਦੇ ਹਾਂਗੇ। ਜੇ ਆਪਾਂ ਇੱਥੇ ਬਰਾਬਰ ਕਰਕੇ ਆਪਾਂ ਵਲ ਪਾ ਲਾਂਗੇ, ਬੈਲਟ ਆਪਣੀ ਬਰਾਬਰ ਆ ਜੂਗੀ, ਕੋਈ ਗੱਲ ਨਹੀਂ ਜੀ। ਜੇ ਬਰਾਬਰ ਕਰਕੇ ਆਪਾਂ ਬੈਲਟ ਜੜ ਲਾਂਗੇ, ਆਹ ਮਾਰਜਨ ਨਹੀਂ ਛੱਡਾਂਗੇ, ਤਾਂ ਸਲਵਾਰ ਆਪਣੀ ਬਾਹਰ ਨੂੰ ਜਾਣ ਲੱਗ ਜਾਂਦੀ ਹੈ, ਜਿਹਨੂੰ ਕਹਿੰਦੇ ਆਪਾਂ ਵੀ ਮੂਹਰੀ ਘੁੰਮਣ ਲੱਗ ਗਈ ਤੇ ਵਾਲ ਆਪਣੇ ਸਾਰੇ ਬਾਹਰ ਨੂੰ ਜਾਣ ਲੱਗ ਜਾਂਦੇ ਨੇ। ਤੇ ਇਸ ਕਰਕੇ ਆਪਾਂ ਇਹ ਵਾਲ ਅੰਦਰ ਨੂੰ ਰੱਖ ਦਿਆਂਗੇ, ਇੰਨਾ ਮਾਰਜਨ ਛੱਡ ਕੇ ਬਿਲਕੁਲ ਸਹੀ ਆਉਂਦੇ ਨੇਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜੀ ਆਪਾਂ ਬੈਲਟ ਬਣਾਈ ਸੀ, ਤੇ ਬੈਲਟ ਵੀ ਆਪਾਂ ਇਸ ਤਰ੍ਹਾਂ ਜੜਾਈ ਕਰ ਲਾਂਗੇ। ਲਓ ਜੀ, ਆ ਦੇਖੋ, ਬਿਲਕੁਲ ਬਰਾਬਰ ਆਉਂਦੀ ਆ। ਮੈਂ ਹਜੇ ਸਿਲਾਈ ਨਹੀਂ ਲਗਾਈ, ਤੁਹਾਨੂੰ ਫੜ ਕੇ ਇਸੇ ਤਰ੍ਹਾਂ ਹੀ ਦਿਖਾਉਣੀ ਆ। ਇਹ ਬਿਲਕੁਲ ਬਰਾਬਰ ਆਉਂਦੀ ਹੈ ਜੀ। ਠੀਕ ਹੈ ਜੀ, ਹੁਣ ਆਪਾਂ ਇਹਦੀ ਜੜਾਈ ਕਰ ਲਈਏ। ਤੁਸੀਂ ਵੀ ਇਸ ਤਰ੍ਹਾਂ ਵਲ ਪਾ ਲਿਓ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਵਲ ਕਿਸ ਤਰ੍ਹਾਂ ਪਾਉਣੇ ਆ, ਬੈਲਟ ਤੇ ਢਾਲ ਕਿਸ ਤਰ੍ਹਾਂ ਪਾਉਣੀ ਆ। ਆਪਾਂ ਸਲਵਾਰ ਦੀਆਂ ਕਾਟਾਂ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਆ। ਮੈਨੂੰ ਉਮੀਦ ਆ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋਹਣਾ ਜਿਹਾ ਕਮੈਂਟ ਕਰਿਆ ਕਰੋ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈਗੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਅਗਲੀ ਵੀਡੀਓ ਆਪਾਂ ਤੁਹਾਡੀ ਡਿਮਾਂਡ ਤੇ ਜਾਂ ਕਿਸੇ ਵੀ ਤਰ੍ਹਾਂ ਦੀ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।